The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਉੱਨੀ ਸਤੰਬਰ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਅੱਸੂ ਮਹੀਨੇ ਦੀ ਚਾਰ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੁਐਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਇਹ ਸਰੀ, ਕੋਕਿਟਲਮ ਅਤੇ ਵੈਨਕੂਵਰ ਤਿੰਨ ਥਾਵਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਜੋ ਵੈਨਕੂਵਰ ਕੌਂਸਲਖਾਨੇ ਦਾ ਘਿਰਾਓ ਸਿੱਖਸ ਫਾਰ ਜਸਟਿਸ ਵੱਲੋਂ ਕੀਤਾ ਗਿਆ ਤੇ ਇਸ ਦੇ ਨਾਲ ਹੀ ਇੱਕ ਬੀਸੀ ਦੇ ਵੱਡੇ ਆਰਸੀਐਮਪੀ ਆਫੀਸਰ ਦੇ ਉੱਤੇ ਦੋਸ਼ ਲੱਗੇ ਆ ਕਿ ਉਹਨੇ ਆਫ ਡਿਊਟੀ ਕੁੱਟਮਾਰ ਕੀਤੀ ਆ। ਸਰੀ ਦੇ ਵਿੱਚ ਅੱਜ ਫਿਰ ਗੋਲੀਆਂ ਚੱਲੀਆਂ ਜੀ ਇੱਕ ਕਾਰੋਬਾਰੀ ਦੇ ਵਪਾਰ ਦੇ ਉੱਤੇ। ਤੇ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਅਮਰੀਕਾ ਭਾਰਤ ਸੰਬੰਧਾਂ ਦੀ। ਕਈ ਖਬਰਾਂ ਆ ਰਹੀਆਂ ਜਿਹਦੇ ਨਾਲ ਪ੍ਰਤੀਤ ਹੋ ਰਿਹਾ ਕਿ ਅਮਰੀਕਾ ਵੱਲੋਂ ਲਗਾਤਾਰ ਭਾਰਤ ਦੀ ਚੂੜੀ ਕੱਸੀ ਜਾ ਰਹੀ ਹੈ ਜੀ। ਪਾਕਿਸਤਾਨ ਅਤੇ ਸਾਊਦੀ ਅਰਬ ਦੇ ਵਿਚਾਲੇ ਸਮਝੌਤਾ ਹੋਇਆ। ਸਾਊਦੀ ਅਰਬ ਭਾਰਤ ਦਾ ਬਹੁਤ ਵੱਡਾ ਮਿੱਤਰ ਗਿਣਿਆ ਜਾਂਦਾ ਰਿਹਾ। ਇਹਦੇ ਕੀ ਅਰਥ ਨਿਕਲਦੇ ਆ, ਆਪਾਂ ਇਹਦੇ ਤੇ ਵਿਚਾਰ ਚਰਚਾ ਕਰਾਂਗੇ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਆਮ ਆਮ ਆਦਮੀ ਪਾਰਟੀ ਦੇ ਬਾਗੀ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ, ਜਿਹੜਾ ਕਿ ਪੁਲਿਸ ਨੂੰ ਹਾਲੇ ਤੱਕ ਵੀ ਲੱਭਿਆ ਲੱਭ ਨਹੀਂ ਰਿਹਾ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਸਿੱਖਸ ਫਾਰ ਜਸਟਿਸ ਵੱਲੋਂ ਕੱਲ੍ਹ ਜਿਹੜਾ ਵੈਨਕੂਵਰ ਸਥਿਤ ਭਾਰਤੀ ਕੌਂਸਲਖਾਨਾ, ਉਹਦਾ ਘਿਰਾਓ ਕੀਤਾ ਗਿਆ। ਦੋ ਸਾਲ ਹੋ ਗਏ ਆ ਜਦੋਂ Canada ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ Canada ਦੀ ਪਾਰਲੀਮੈਂਟ ਵਿੱਚ ਖੜ੍ਹ ਕੇ ਖੁਲਾਸਾ ਕੀਤਾ ਸੀ ਕਿ ਜੋ ਵਿਦੇਸ਼ੀ ਦਖਲਅੰਦਾਜ਼ੀ ਭਾਰਤ ਵੱਲੋਂ Canada ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਉਸ ਤੋਂ ਬਾਅਦ ਦੇ ਵਿੱਚ ਵੀ ਇਹ ਲਗਾਤਾਰ ਜਾਰੀ ਹੈ ਤੇ ਇੱਕ ਪ੍ਰੋਗਰਾਮ ਜਿਹੜਾ ਸਿੱਖਸ ਫਾਰ ਜਸਟਿਸ ਵੱਲੋਂ ਦਿੱਤਾ ਗਿਆ ਸੀ, ਜਿਹਦੇ ਅਧੀਨ ਵੈਨਕੂਵਰ ਸਥਿਤ ਭਾਰਤੀ ਕੌਂਸਲਖਾਨੇ ਦਾ ਘਿਰਾਓ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸਿੱਖ ਕਾਰਕੁਨ ਮੌਜੂਦ ਸਨ। ਸੋ ਜਿਹੜਾ ਬਿਆਨ ਜਾਰੀ ਕੀਤਾ ਗਿਆ ਸਿੱਖਸ ਫਾਰ ਜਸਟਿਸ ਵੱਲੋਂ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਟਰੂਡੋ ਵੱਲੋਂ ਇਹ ਗੱਲ ਆਖੀ ਗਈ ਸੀ ਅਠਾਰਾਂ ਸਤੰਬਰ ਵੀਹ ਸੌ ਤੇਈ ਨੂੰ ਕੈਨੇਡੀਅਨ ਪਾਰਲੀਮੈਂਟ ਵਿੱਚ ਖੜ੍ਹ ਕੇ ਕਿ ਜੋ ਇਹ ਕਾਰਵਾਈਆਂ ਹੋ ਰਹੀਆਂ ਆ, ਜੋ ਸਿੱਖਾਂ ਦੇ ਉੱਤੇ ਦਮਨ Canada ਦੇ ਵਿੱਚ ਹੋਇਆ, ਉਹਦੇ ਵਿੱਚ ਉਹ ਭਾਰਤੀ ਹੱਥ ਦੇਖ ਰਹੇ ਆ। ਤੇ ਸਿੱਖਸ ਫਾਰ ਜਸਟਿਸ ਦਾ ਇਹ ਕਹਿਣਾ ਆ ਕਿ ਦਮਨ ਹੱਲੇ ਵੀ ਬੰਦ ਨਹੀਂ ਹੋਇਆ, ਹੱਲੇ ਵੀ ਭਾਰਤੀ ਜਾਸੂਸੀ ਨੈਟਵਰਕ Canada ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਨੇ। ਜਿਹੜੇ ਲੋਕ ਖਾਲਿਸਤਾਨ ਦੀ ਗੱਲ ਕਰਦੇ ਆ, ਖਾਸ ਕਰਕੇ ਜਿਹੜੇ ਖਾਲਿਸਤਾਨ ਰੈਫਰੈਂਡਮ ਲਹਿਰ ਦੇ ਨਾਲ ਜੁੜੇ ਆ, ਉਹਨਾਂ ਦੀ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਇਸ ਵਾਸਤੇ ਉਹ ਕਹਿੰਦੇ ਵੀ Canada ਸਰਕਾਰ ਨੂੰ ਜ਼ਰੂਰ ਕੁਛ ਨਾ ਕੁਛ ਕਰਨਾ ਚਾਹੀਦਾ। ਉਹ ਕਹਿੰਦੇ ਇਸ ਦੀ ਤਾਜ਼ਾ ਮਿਸਾਲ ਇਸ ਗੱਲ ਤੋਂ ਮਿਲੀ ਹੈ ਕਿ ਬਰੈਂਪਟਨ ਨਿਵਾਸੀ ਇੰਦਰਜੀਤ ਸਿੰਘ ਗੋਸਲ, ਜਿਹੜੇ ਕਿ Canada ਦੇ ਵਿੱਚ ਖਾਲਿਸਤਾਨ ਰੈਫਰੈਂਡਮ ਲਹਿਰ ਦੇ ਇਸ ਵੇਲੇ ਮੋਢੀ ਕਾਰਕੁਨ ਨੇ, ਉਹਨਾਂ ਨੂੰ ਕੈਨੇਡੀਅਨ ਆਰਸੀਐਮਪੀ ਵੱਲੋਂ ਵਿਟਨੈਸ ਪ੍ਰੋਟੈਕਸ਼ਨ ਦੇਣ ਦੀ ਆਫਰ ਕੀਤੀ ਗਈ ਹੈ। ਉਹ ਕਹਿੰਦੇ ਮਤਲਬ ਇਹਦਾ ਇਹ ਹੈ ਕਿ ਉਹਨਾਂ ਦੀ ਜਾਨ ਨੂੰ ਖਤਰਾ ਆ ਤੇ ਜਿਹੜੀ ਕੈਨੇਡੀਅਨ ਪੁਲਿਸ ਆ, ਆਰਸੀਐਮਪੀ, ਉਹਨਾਂ ਨੂੰ ਵਿਟਨੈਸ ਪ੍ਰੋਟੈਕਸ਼ਨ ਦੇ ਵਿੱਚ ਰੱਖ ਕੇ ਉਹਨਾਂ ਦੀ ਜਾਨ ਬਚਾਉਣਾ ਚਾਹੁੰਦੀ ਹੈ। ਉਹ ਕਹਿੰਦੇ ਸਾਨੂੰ ਚੰਗੀ ਤਰ੍ਹਾਂ ਪਤਾ ਇਸ ਗੱਲ ਦਾ ਕਿ ਖਤਰਾ ਭਾਰਤ ਸਰਕਾਰ ਤੋਂ ਆ, ਸੋ ਇਸ ਕਰਕੇ ਹੱਲੇ ਵੀ ਕੁਝ ਵੀ ਨਹੀਂ ਬਦਲਿਆ, Canada ਸਰਕਾਰ ਨੂੰ ਇਸ ਸੰਬੰਧੀ ਠੋਸ ਕਾਰਵਾਈ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬੀਸੀ ਦੇ ਵਿੱਚ ਆਰਸੀਐਮਪੀ ਆਫੀਸਰਸ ਦੀ, ਤਾਂ ਇੱਕ ਬਹੁਤ ਵੱਡੇ ਆਫੀਸਰ ਅਸਿਸਟੈਂਟ ਕਮਿਸ਼ਨਰ ਡੇਵਿਡ ਟਰਬੋਲ, ਉਹਨਾਂ ਦੇ ਉੱਤੇ ਦੋਸ਼ ਲੱਗਿਆ ਕਿ ਜਦੋਂ ਉਹ ਆਫ ਡਿਊਟੀ ਸੀ ਐਬਸਫੋਰਡ ਦੇ ਵਿੱਚ, ਤਾਂ ਉਹਨਾਂ ਨੇ ਲੰਘੀ ਦੋ ਜੁਲਾਈ ਨੂੰ ਕੁੱਟਮਾਰ ਕੀਤੀ ਹੈ। ਇਸ ਸੰਬੰਧੀ ਉਹਨਾਂ ਦੇ ਉੱਤੇ ਤਿੰਨ ਚਾਰਜਿਸ ਜਿਹੜੇ ਆ ਲੱਗੇ ਆ। ਇੱਕ ਉਹਨਾਂ ਦੇ ਉੱਤੇ ਅਸਾਲਟ ਦਾ ਚਾਰਜ ਇੱਕ ਬੰਦੇ ਤੇ ਲੱਗਿਆ, ਇੱਕ ਦੂਜੇ ਬੰਦੇ ਤੇ ਲੱਗਿਆ ਤੇ ਤੀਜਾ ਜਿਹੜਾ ਆ ਉਹ ਚੋਕ ਕਰਨ ਦਾ, ਮਤਲਬ ਕਿ ਗਲਾ ਘੁੱਟਿਆ ਗਿਆ। ਸੋ ਜਿਹੜੇ ਇਹ ਅਸਿਸਟੈਂਟ ਕਮਿਸ਼ਨਰ ਡੇਵਿਡ ਟਿਬੋਲ ਹੈਗੇ ਆ, ਇਸ ਵੇਲੇ ਜਿਹੜਾ ਆਰਸੀਐਮਪੀ ਦਾ ਪੈਸੀਫਿਕ ਰੀਜਨ ਆ, ਯਾਨੀ ਕਿ ਵੈਨਕੂਵਰ ਵਾਲਾ ਪਾਸਾ ਆ, ਉਹਦੇ ਕਮਾਂਡਰ ਵੀ ਆ ਤੇ ਬਹੁਤ ਹੀ ਵੱਡੇ ਅਫਸਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਅਕਸਰ ਵੱਡੀਆਂ ਪ੍ਰੈਸ ਕਾਨਫਰੰਸਸ ਦੇ ਵਿੱਚ, ਵੱਡਿਆਂ ਬਿਆਨਾਂ ਦੇ ਵਿੱਚ ਇਹਨਾਂ ਨੂੰ ਦੇਖਿਆ ਜਾਂਦਾ। ਸੋ ਇਹ ਹਜੇ ਤੱਕ ਗੱਲ ਪੂਰੀ ਤਰ੍ਹਾਂ ਖੁੱਲ੍ਹ ਕੇ ਸਾਹਮਣੇ ਨਹੀਂ ਆਈ ਕਿ ਇਹ ਵਾਪਰਿਆ ਕਿੱਥੇ ਆ, ਕਿਹੜੇ ਹਾਲਾਤ ਵਿੱਚ ਵਾਪਰਿਆ, ਪਰ ਦੋ ਜੁਲਾਈ ਤੋਂ ਬਾਅਦ ਲਗਾਤਾਰ ਜਾਂਚ ਚੱਲ ਰਹੀ ਸੀ, ਜਿਸ ਤੋਂ ਬਾਅਦ ਇੱਕ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਜਿਹੜਾ ਆ ਉਹ ਨਿਯੁਕਤ ਕੀਤਾ ਗਿਆ, ਚਾਰਜ ਅਪਰੂਵ ਕੀਤੇ ਗਏ ਆ, ਚਾਰਜ ਲਾ ਦਿੱਤੇ ਗਏ ਆ। ਉਹਨਾਂ ਦੀ ਪਹਿਲੀ ਪੇਸ਼ੀ ਨੌ ਅਕਤੂਬਰ ਨੂੰ ਐਬਸਫੋਰਡ ਅਦਾਲਤ ਦੇ ਵਿੱਚ ਰੱਖੀ ਗਈ ਹੈ ਜੀ। ਸੋ ਇਹ ਇੱਕ ਬੜਾ ਹੀ ਗੰਭੀਰ ਮਾਮਲਾ ਆ। ਇਹਦੇ ਵਿੱਚ ਕਿਤੇ ਅਮਾਨਤ ਵਿੱਚ ਖਿਆਨਤ ਨਾ ਹੋ ਜਾਵੇ, ਕਿਉਂਕਿ ਖੁਦ ਪੁਲਿਸ ਆਫੀਸਰ ਆ। ਇਸ ਕਰਕੇ ਜਿਹੜਾ ਕਨਫਲਿਕਟ ਆਫ ਇੰਟਰਸਟ ਦਾ ਖਾਸ ਖਿਆਲ ਰੱਖਿਆ ਗਿਆ ਆ ਤੇ ਵਿਸ਼ੇਸ਼ ਤੌਰ ਦੇ ਉੱਤੇ ਵਕੀਲ ਨਿਯੁਕਤ ਕੀਤੇ ਗਏ ਆ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਜਾਵੇ ਕਿ ਚਾਹੇ ਕੋਈ ਬੰਦਾ ਆਮ ਆ ਤੇ ਚਾਹੇ ਕੋਈ ਪੁਲਿਸ ਆਫੀਸਰ ਆ, ਜੇਕਰ ਉਹ ਕਿਸੇ ਨਾਲ ਧੱਕੇਸ਼ਾਹੀ ਕਰੂਗਾ, ਅਸਾਲਟ ਕਰੂਗਾ, ਤਾਂ ਉੱਤੇ ਬਕਾਇਦਾ ਚਾਰਜਸ ਲੱਗਣਗੇ। ਸੋ ਜਦੋਂ ਅਦਾਲਤ ਵਿੱਚ ਮੁਕੱਦਮਾ ਚੱਲਿਆ ਤਾਂ ਹੋਰ ਜਾਣਕਾਰੀ ਬਾਹਰ ਨਿਕਲਣ ਦੀ ਉਮੀਦ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਦੀ। ਸਰੀ ਦੇ ਵਿੱਚ ਦੋ ਤਿੰਨ ਦਿਨ ਸੁੱਖ ਨਾਲ ਲੰਘੇ ਸੀਗੇ। ਬਾਹਰਲੇ ਲੋਕ ਵੀ ਪੁੱਛ ਰਹੇ ਸੀਗੇ ਵੀ ਕੀ ਗੱਲ ਸਰੀ ਦੇ ਵਿੱਚ ਗੋਲੀ ਚੱਲਣੀ ਬੰਦ ਹੋ ਗਈ ਆ, ਤੇ ਉਹੀ ਗੱਲ ਹੋਈ ਆ ਕਿ ਹੁਣ ਸਰੀ ਪੁਲਿਸ ਨੇ ਦੱਸਿਆ ਕਿ ਅੱਜ ਸਵੇਰੇ ਉਹ ਇੱਕ ਕਾਰੋਬਾਰ 'ਤੇ ਜਾ ਕੇ ਆਏ ਆ ਜਿਹੜਾ ਕਿ ਸਕਾਟ ਰੋਡ ਸਕਾਈਟ੍ਰੇਨ ਸਟੇਸ਼ਨ ਦੇ ਲਾਗੇ ਆ, ਤੇ ਉੱਥੇ ਗੋਲੀਆਂ ਚਲਾਈਆਂ ਗਈਆਂ। ਉਹ ਕਹਿੰਦੇ ਸਾਢੇ ਕੁ ਅੱਠ ਵਜੇ ਦੇ ਕਰੀਬ ਸਾਨੂੰ ਉੱਥੇ ਸੱਦਿਆ ਗਿਆ ਸੀ, ਅਸੀਂ ਪਹੁੰਚੇ ਤਾਂ ਦੇਖਿਆ ਕਿ ਕਾਰੋਬਾਰ ਦੇ ਪਿਛਲੇ ਪਾਸੇ ਗੋਲੀਆਂ ਮਾਰੀਆਂ ਗਈਆਂ ਤੇ ਗੋਲੀਆਂ ਦੇ ਸੁਰਾਖ ਉੱਥੇ ਮੌਜੂਦ ਆ। ਹਾਲਾਂਕਿ ਜਦੋਂ ਗੋਲੀਆਂ ਚਲਾਈਆਂ ਗਈਆਂ ਉੱਥੇ ਕੋਈ ਮੌਜੂਦ ਨਹੀਂ ਸੀਗੀ ਤੇ ਇਹ ਗੋਲੀਆਂ ਜਿਹੜੀਆਂ ਕਿਸੇ ਦੇ ਲੱਗੀਆਂ ਨਹੀਂ, ਕੋਈ ਜ਼ਖਮੀ ਨਹੀਂ ਹੋਇਆ। ਤੇ ਪਰ ਉਹ ਕਹਿੰਦੇ ਅਸੀਂ ਜਾਂਚ ਕਰ ਰਹੇ ਵੀ ਗੋਲੀਆਂ ਮਾਰੀਆਂ ਕਿਉਂ ਗਈਆਂ, ਇਹ ਕੋਈ ਨਿੱਜੀ ਦੁਸ਼ਮਣੀ ਦਾ ਚੱਕਰ ਆ ਜਾਂ ਕੋਈ ਇਹ ਫਿਰੌਤੀਆਂ ਦੇ ਨਾਲ ਸੰਬੰਧਿਤ ਮਾਮਲਾ ਆ, ਇਹਦੇ ਬਾਰੇ ਉਹ ਕਹਿੰਦੇ ਹੱਲੇ ਜਾਂਚ ਕਰ ਰਹੇ ਆ। ਇਸ ਇਲਾਕੇ ਦੇ ਵਿੱਚ ਕਈ ਵੱਡੀਆਂ ਕੰਪਨੀਆਂ ਦੀਆਂ ਟਰੱਕ ਯਾਰਡਸ ਹੈਗੀਆਂ, ਉੱਥੇ ਟਰੱਕ ਵਗੈਰਾ ਖੜ੍ਹਾਏ ਜਾਂਦੇ ਆ, ਰਿਪੇਅਰ ਸ਼ਾਪਸ ਨੇ ਤੇ ਕਾਫੀ ਬਿਜ਼ੀ ਇਲਾਕਾ ਆ। ਸੋ ਉੱਥੇ ਗੋਲੀ ਚੱਲੀ ਆ। ਪੁਲਿਸ ਨੇ ਕਿਹਾ ਵੀ ਜੇਕਰ ਕਿਸੇ ਦੇ ਕੋਲ ਜਾਣਕਾਰੀ ਹੋਵੇ, ਕਿਸੇ ਦੇ ਕੈਮਰੇ ਦੇ ਵਿੱਚ ਜਾਂ ਕਿਸੇ ਦੇ ਡੈਸ਼ ਕੈਮ ਦੇ ਵਿੱਚ ਕੋਈ ਫੁਟੇਜ ਰਿਕਾਰਡ ਹੋਈ ਹੋਵੇ ਤਾਂ ਤੁਰੰਤ ਸਰੀ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਅਮਰੀਕਾ ਸੰਬੰਧਾਂ ਦੀ। ਇੱਕ ਪਾਸੇ ਟਰੰਪ ਹੁਣੀ ਮੋਦੀ ਨੂੰ ਜਨਮ ਦਿਨ ਦੀਆਂ ਵਧਾਈਆਂ ਦੇਈ ਜਾਂਦੇ ਆ ਤੇ ਅੱਗੇ ਮੋਦੀ ਹੁਣੀ ਵੀ ਖੁਸ਼ੀ 'ਚ ਖੀਵੇ ਹੋਏ ਆ ਕਿ ਟਰੰਪ ਮੈਨੂੰ ਵਧਾਈਆਂ ਦੇ ਰਿਹਾ, ਸਾਡਾ ਮਿੱਤਰਚਾਰਾ ਬਹੁਤ ਆ। ਪਰ ਦੂਜੇ ਪਾਸੇ ਟਰੰਪ ਹੁਣੀ ਲਗਾਤਾਰ ਭਾਰਤ ਦੀ ਚੂੜੀ ਜਿਹੜੀ ਆ ਉਹ ਕੱਸੀ ਤੁਰੇ ਆ ਰਹੇ ਆ ਜੀ। ਕਈ ਖਬਰਾਂ ਜਿਹੜੀਆਂ ਹਿਸਾਬ ਦੇ ਨਾਲ ਆ ਰਹੀਆਂ। ਪਹਿਲਾਂ ਖਬਰ ਕੱਲ੍ਹ ਇਹ ਆਈ ਕਿ ਅਮਰੀਕਾ ਨੇ ਕਿਹਾ ਕਿ ਜਿਹੜੀ ਫੈਂਟਾਨਿਲ ਡਰੱਗ ਤਸਕਰੀ ਆ ਉਹਦੇ ਵਿੱਚ ਭਾਰਤੀ ਸ਼ਮੂਲੀਅਤ ਆ, ਕੁਝ ਭਾਰਤੀ ਕਾਰੋਬਾਰੀ, ਕੁਝ ਭਾਰਤੀ ਕਾਰਪੋਰੇਟ, ਇਸ ਕਾਰਨ ਉਹਨਾਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਆ, ਉਹਨਾਂ ਨੂੰ ਵੀਜ਼ਿਆਂ ਤੋਂ ਨਾਂਹ ਕਰ ਦਿੱਤੀ ਗਈ ਆ। ਇਹਨਾਂ ਕਾਰਪੋਰੇਟਸ ਨੂੰ, ਇਹਨਾਂ ਦੀਆਂ ਜੁੜੀਆਂ ਕੰਪਨੀਆਂ ਨੂੰ, ਇਹਨਾਂ ਦੇ ਅਧਿਕਾਰੀਆਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀਜ਼ੇ ਅਮਰੀਕਾ ਦੇ ਨਹੀਂ ਮਿਲਣਗੇ। ਪਰ ਹਾਲੇ ਤੱਕ ਉਹ ਲੋਕਾਂ ਦੀ ਜਾਣਕਾਰੀ ਨਹੀਂ ਦਿੱਤੀ ਗਈ ਕਿ ਉਹ ਕਾਰਪੋਰੇਸ਼ਨਸ ਕਿਹੜੀਆਂ ਆ, ਉਹ ਲੋਕ ਕੌਣ ਆ। ਸੋ ਇਸ ਸੰਬੰਧੀ ਹਾਲੇ ਜਿਹੜਾ ਜੀ ਉਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੂਜੇ ਪਾਸੇ ਅਮਰੀਕਨ ਮੀਡੀਆ ਦੇ ਵਿੱਚ ਅੱਜ ਖਬਰਾਂ ਆਈਆਂ ਤੇ ਜਿਹਨੂੰ ਕਿ ਟਰੰਪ ਦੀ ਪ੍ਰੈਸ ਸਕੱਤਰ ਕੈਰੋਲਿਨ ਲਵੈਟ ਨੇ ਟਵੀਟ ਵੀ ਕੀਤਾ ਕਿ ਟਰੰਪ ਵੱਲੋਂ, ਟਰੰਪ ਪ੍ਰਸ਼ਾਸਨ ਵੱਲੋਂ ਕਹਿ ਲਈਏ ਕਿ ਇਹ ਇੱਕ ਐਲਾਨ ਕੀਤਾ ਜਾ ਰਿਹਾ ਕਿ ਜਿਹਨੇ ਵੀ ਐਚ ਵਨ ਬੀ ਵੀਜ਼ਾ ਲੈਣਾ ਉਹਨੂੰ ਇੱਕ ਲੱਖ ਡਾਲਰ ਅਮਰੀਕਨ ਜਿਹੜਾ ਉਹ ਫੀਸ ਤਾਰਨੀ ਪਊਗੀ। ਉਦੋਂ ਬਾਅਦ ਵਿੱਚ ਗੱਲ ਹੋਰ ਕਲੀਅਰ ਹੋ ਗਈ ਕਿ ਇਹ ਫੀਸ ਹਰ ਸਾਲ ਦੇਣੀ ਪਊਗੀ ਇੱਕ ਲੱਖ ਡਾਲਰ, ਅਤੇ ਜਿਹਨੇ ਰੀਨਿਊ ਕਰਾਉਣਾ ਆ ਉਹਨੂੰ ਵੀ ਇਹ ਫੀਸ ਦੇਣੀ ਪਊਗੀ। ਸੋ ਬਹੁਤ ਬਣ ਜਾਂਦੀ ਹੈ ਜੇ ਹਰੇਕ ਸਾਲ ਦੇਣੀ ਪਈ ਜਾਂ ਹਰੇਕ ਰੀਨਿਊਅਲ 'ਤੇ ਦੇਣੀ ਪਈ। ਪਰ ਖਬਰਾਂ ਇਹੀ ਆ ਰਹੀਆਂ ਟਰੰਪ ਦੀ ਪ੍ਰੈਸ ਸਕੱਤਰ ਕੈਰੋਲਿਨ ਲਵਿਟ ਖੁਦ ਇਹ ਟਵੀਟ ਕਰ ਰਹੀ ਆ। ਅਮਰੀਕਾ ਦੇ ਵਿੱਚ ਹਰ ਸਾਲ ਭਾਰਤ ਤੋਂ ਲੱਖਾਂ ਦੀ ਗਿਣਤੀ ਵਿੱਚ ਐਚ ਵਨ ਬੀ ਵੀਜ਼ੇ ਇਸ਼ੂ ਕੀਤੇ ਜਾਂਦੇ ਆ, ਜੋ ਕਿ ਇੱਥੇ ਅਮਰੀਕਾ 'ਚ ਆ ਕੇ I T industry 'ਚ ਕੰਮ ਕਰਦੇ ਆ। ਆਹ ਜਿਹੜੀ ਸਿਲੀਕਨ ਵੈਲੀ ਆ, ਜਿੱਥੇ ਗੂਗਲ, ਯਾਹੂ, ਐਪਲ ਵਾਲਿਆਂ ਦੇ ਵੱਡੇ ਵੱਡੇ ਜਿਹੜੇ ਆ ਉਹ ਕਾਰਪੋਰੇਸ਼ਨਾਂ ਦੇ ਦਫ਼ਤਰ ਨੇ, ਉਹਨਾਂ ਦੇ ਕੰਮ ਨੇ, ਉੱਥੇ ਆ ਕੇ ਕੰਮ ਕਰਦੇ ਆ ਸੌਫਟਵੇਅਰਸ ਦੇ ਵਿੱਚ। ਈਵਨ ਸਿਆਟਲ ਦੇ ਵਿੱਚ ਮਾਈਕਰੋਸਾਫਟ ਅਤੇ ਹੋਰ ਬੋਇੰਗ ਦੇ ਵਿੱਚ ਵੀ ਬਹੁਤ ਵੱਡਾ ਕੰਮ ਕਾਰ ਕਰਦੇ ਆ। ਐਚ ਵਨ ਬੀ ਵੀਜ਼ਾ ਇੱਕ ਤਰੀਕੇ ਦਾ ਵਰਕ ਪਰਮਿਟ ਆ, ਜਿਹਦੇ ਉੱਤੇ ਲੈ ਕੇ ਲੋਕ ਇੱਥੇ ਆਉਂਦੇ ਸੀਗੇ। ਉਦੋਂ ਬਾਅਦ ਕਈ ਆਪਣੇ ਪਰਿਵਾਰ ਵੀ ਨਾਲ ਲੈ ਆਉਂਦੇ ਸੀਗੇ। ਇੱਥੇ ਹੀ ਵੀਜ਼ੇ ਰੀਨਿਊ ਹੁੰਦੇ ਰਹੇ ਆ। ਕਈਆਂ ਨੂੰ ਤਾਂ ਰਹਿੰਦਿਆਂ ਨੂੰ ਉੱਥੇ ਪੰਦਰਾਂ ਪੰਦਰਾਂ ਸਾਲ ਵੀ ਹੋ ਗਏ ਆ, ਕੋਈ ਅੜਚਣ ਨਹੀਂ ਆਈ। ਪਰ ਹੁਣ ਟਰੰਪ ਵੱਲੋਂ ਜਦੋਂ ਭਾਰਤ ਦੀ ਚੂੜੀ ਕੱਸੀ ਜਾ ਰਹੀ ਆ, ਤਾਂ ਐਚ ਵਨ ਬੀ ਵੀਜ਼ੇ 'ਤੇ ਸਖਤੀ ਕੀਤੀ ਜਾ ਰਹੀ ਹੈ, ਜਿਹਨਾਂ ਕਾਫੀ ਸਮੱਸਿਆਵਾਂ ਆ ਰਹੀਆਂ ਆ। ਖਾਸ ਕਰ ਉਦੋਂ ਜਦੋਂ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਐਚ ਵਨ ਬੀ ਵੀਜ਼ਾ ਹੁਣ ਅਮਰੀਕਾ ਦੇ ਵਿੱਚ ਰੀਨਿਊ ਨਹੀਂ ਹੋਊਗਾ, ਇਹ ਭਾਰਤ ਜਾ ਕੇ ਜਾਂ ਹੋਰ ਕਿਸੇ ਮੁਲਕ ਜਾ ਕੇ ਰੀਨਿਊ ਕਰਾਉਣਾ ਪਊਗਾ। ਸੋ ਭਾਰਤ ਦੇ ਵਿੱਚ ਜਿਹੜੀਆਂ ਅਮਰੀਕਨ ਐਮਬੈਸੀਆਂ, ਉਹਨਾਂ ਵਿੱਚ ਪਹਿਲਾਂ ਹੀ ਉਡੀਕ ਦਾ ਸਮਾਂ ਬਹੁਤ ਜ਼ਿਆਦਾ ਆ, ਕਈ ਕਈ ਮਹੀਨੇ ਉਡੀਕ ਕਰਨੀ ਪੈਂਦੀ ਆ। ਇਸ ਕਰਕੇ ਕਾਫੀ ਸਮੱਸਿਆ ਆ ਰਹੀ ਆ। ਸਾਰਾ ਪਰਿਵਾਰ ਤੁਸੀਂ ਮੋੜ ਕੇ ਲੈ ਕੇ ਜਾਣਾ, ਉਸ ਤੋਂ ਬਾਅਦ ਫਿਰ ਰੀਨਿਊ ਦੇ ਵਾਸਤੇ ਅਰਜ਼ੀ ਦੇਣੀ ਆ, ਕਈ ਮਹੀਨੇ ਉਡੀਕ ਕਰਨੀ ਆ, ਕਈਆਂ ਨੂੰ ਇਹ ਵਾਰਾ ਨਹੀਂ ਖਾਂਦਾ। ਇਸ ਦੇ ਨਾਲ ਹੀ ਜਾਣਕਾਰੀ ਇਹ ਵੀ ਪਤਾ ਲੱਗੀ ਹੈ ਕਿ ਕੁਝ ਲੋਕ Canada ਦੇ ਵਿੱਚ ਆ ਕੇ, ਜਿਹੜੇ ਅਮਰੀਕਨ ਐਚ ਵਨ ਬੀ ਵੀਜ਼ੇ ਵਾਲੇ ਆ, Canada ਦੇ ਵਿੱਚ ਆ ਕੇ ਅਮਰੀਕਨ ਐਮਬੈਸੀਆਂ 'ਚ ਪੇਸ਼ ਹੋ ਕੇ ਇਸ ਵੀਜ਼ੇ ਨੂੰ ਰੀਨਿਊ ਕਰਾ ਰਹੇ ਆ। ਇਹ ਗਿਣਤੀ ਕੋਈ ਬਹੁਤੀ ਵੱਡੀ ਨਹੀਂ ਆ, ਪਰ ਲੋਕਾਂ ਨੇ ਇਹ ਰਾਹ ਵੀ ਜਿਹੜਾ ਲੱਭਿਆ ਆ ਕਿ ਉਹ ਬਜਾਏ ਕਿ ਮੁੜਨ ਇੰਡੀਆ ਨੂੰ, ਉਹ Canada ਆ ਕੇ ਇਹ ਕੋਸ਼ਿਸ਼ ਕਰ ਰਹੇ ਆ ਕਿ ਇੱਥੇ ਦੀਆਂ ਅਮਰੀਕਨ ਐਮਬੈਸੀਆਂ 'ਚੋਂ ਇਹ ਵੀਜ਼ਾ ਰੀਨਿਊ ਹੋ ਜਾਵੇ। ਕੰਟਰੀ ਆਊਟ ਹੀ ਕਰਨਾ ਆ, ਸੋ Canada ਨੂੰ ਵਰਤ ਰਹੇ ਆ। ਸੋ ਇਸ ਦੇ ਨਾਲ ਕਾਫੀ ਲੋਕਾਂ ਦੀਆਂ ਪਰੇਸ਼ਾਨੀਆਂ ਵਧੀਆਂ ਹੋਈਆਂ ਆ। ਇੱਕ ਹੋਰ ਜਿਹੜੀ ਬਾਂਹ ਮਰੋੜੀ ਆ ਟਰੰਪ ਨੇ, ਟਰੰਪ ਪ੍ਰਸ਼ਾਸਨ ਨੇ ਕਹਿ ਲਈਏ, ਉਹ ਇਹ ਕਿ ਜਿਹੜੀ ਈਰਾਨ ਦੀ ਚਾਬਹਾਰ ਬੰਦਰਗਾਹ ਆ, ਉਹਦੇ ਉੱਤੇ ਪਾਬੰਦੀਆਂ ਲਾਉਣ ਦੀ ਤਿਆਰੀ ਖਿੱਚ ਲਈ ਆ। ਇਹ ਚਾਬਹਾਰ ਬੰਦਰਗਾਹ ਜਿਹੜੀ ਆ ਈਰਾਨ ਦੇ ਦੱਖਣੀ ਤੱਟ ਤੇ ਲੱਗਦੀ ਆ, ਜਿਹੜਾ ਪਾਕਿਸਤਾਨ ਦਾ ਬਲੋਚਿਸਤਾਨ ਵਾਲਾ ਇਲਾਕਾ ਆ, ਜਿੱਥੇ ਗਵਾਦਰ ਬੰਦਰਗਾਹ ਉਹਨਾਂ ਨੇ ਚੀਨ ਦੇ ਨਾਲ ਮਿਲ ਕੇ ਵਿਕਸਿਤ ਕੀਤੀ ਆ, ਉਹਦੇ ਕੋਲ ਪੈ ਜਾਂਦੀ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਈਰਾਨ ਤੇ ਭਾਰਤ ਮਿਲ ਕੇ ਇਸ ਬੰਦਰਗਾਹ ਦਾ ਵਿਕਾਸ ਕਰ ਰਹੇ ਸੀਗੇ। ਸੋ ਭਾਰਤ ਨੇ ਇੱਥੇ ਬਿਲੀਅਨਸ ਆਫ ਡਾਲਰ ਜਿਹੜੇ ਆ ਖਰਚੇ ਆ। ਵੀਹ ਸੌ ਅਠਾਰਾਂ ਦੇ ਵਿੱਚ ਜਦੋਂ ਹੋਰ ਈਰਾਨ ਤੇ ਪਾਬੰਦੀਆਂ ਲਾਈਆਂ ਗਈਆਂ ਅਮਰੀਕਾ ਵੱਲੋਂ, ਤਾਂ ਉਹਨਾਂ ਨੇ ਚਾਬਹਾਰ ਬੰਦਰਗਾਹ ਛੱਡ ਲਈ ਸੀਗੀ। ਇਹ ਕਿਹਾ ਗਿਆ ਸੀਗਾ ਕਿ ਅਫਗਾਨਿਸਤਾਨ ਦੇ ਵਿੱਚ ਕੁਝ ਸੇਵਾਵਾਂ ਲਈ ਇਹਦੀ ਲੋੜ ਪੈ ਸਕਦੀ ਆ, ਪਰ ਹੁਣ ਜਿਹੜਾ ਅਮਰੀਕਨ ਅਧਿਕਾਰੀ ਕਹਿ ਰਹੇ ਆ ਕਿ ਉਹਨਾਂ ਨੇ ਬਕਾਇਦਾ ਇਹ ਦੋ ਸੌ ਵੀਹ ਸੌ ਅਠਾਰਾਂ ਵਾਲੇ ਹੁਕਮ ਜਿਹੜੇ ਉਹ ਰੱਦ ਕਰ ਦਿੱਤੇ ਆ। ਵਿਦੇਸ਼ ਵਿਭਾਗ ਦੇ ਪ੍ਰਮੁੱਖ ਉਪ ਬੁਲਾਰੇ ਥਾਮਸ ਪਿਗੋਟ ਨੇ ਐਲਾਨ ਕੀਤਾ ਕਿ ਜਿਹੜੀਆਂ ਛੋਟਾਂ ਵੀਹ ਸੌ ਅਠਾਰਾਂ ਦੇ ਵਿੱਚ ਚਾਬਹਾਰ ਬੰਦਰਗਾਹ ਨੂੰ ਦਿੱਤੀਆਂ ਗਈਆਂ ਸੀ, ਉਹਨਾਂ ਨੂੰ ਉਹ ਕੈਂਸਲ ਕਰ ਰਹੇ ਆ, ਉਹ ਹੁਕਮ ਰੱਦ ਕੀਤੇ ਜਾ ਰਹੇ ਆ। ਸੋ ਇਹਦੇ ਨਾਲ ਈਰਾਨ ਅਤੇ ਭਾਰਤ ਦੋਹਾਂ ਦਾ ਵੱਡਾ ਨੁਕਸਾਨ ਹੋਣਾ, ਕਿਉਂਕਿ ਚਾਬਹਾਰ ਬੰਦਰਗਾਹ ਜਿਹੜੀ ਆ ਨੀਤੀਗਤ ਤੌਰ ਦੇ ਉੱਤੇ ਦੋਹਾਂ ਮੁਲਕਾਂ ਦੇ ਵਾਸਤੇ ਬੜੀ ਜ਼ਰੂਰੀ ਸੀ। ਜੇ ਈਰਾਨ ਨੇ ਭਾਰਤ ਦੇ ਨਾਲ ਵਪਾਰ ਕਰਨਾ, ਉਹਦੀ ਵੀ ਵਰਤੋਂ ਜਿਹੜੀ ਆ ਹੋਣੀ ਸੀਗੀ। ਬਾਕੀ ਭਾਰਤ ਇਸ ਬੰਦਰਗਾਹ ਨੂੰ ਡਿਵੈਲਪ ਕਰਕੇ ਜਿਹੜਾ ਮਿਡਲ ਈਸਟ ਅਤੇ ਯੂਰੇਸ਼ੀਆ ਤੱਕ ਵਪਾਰ ਕਰਨਾ ਚਾਹੁੰਦਾ ਸੀਗਾ, ਪਰ ਟਰੰਪ ਨੇ ਇੱਕੋ ਝਟਕੇ ਦੇ ਵਿੱਚ ਉਹ ਸੁਪਨੇ ਤੋੜ ਦਿੱਤੇ ਆ। ਚਾਬਹਾਰ ਬੰਦਰਗਾਹ ਦੇ ਵਿਕਾਸ ਦੇ ਉੱਤੇ ਰੋਕਾਂ ਲੱਗ ਗਈਆਂ ਆ। ਟਰੰਪ ਪ੍ਰਸ਼ਾਸਨ ਵੱਲੋਂ ਇਹ ਹੁਕਮ ਕੀਤੇ ਗਏ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪਾਕਿਸਤਾਨ ਅਤੇ ਸਾਊਦੀ ਅਰਬ ਦੇ ਵਿਚਾਲੇ ਹੋਏ ਰੱਖਿਆ ਸਮਝੌਤੇ ਦੀ। ਬੇਸ਼ੱਕ ਇਹ ਦੋ ਮੁਲਕਾਂ ਦੇ ਵਿੱਚ ਹੋਇਆ ਇੱਕ ਫਾਰਮਲ ਸਮਝੌਤਾ ਹੀ ਆ, ਪਰ ਇਹਦੇ ਨਾਲ ਬਹੁਤ ਕੁਝ ਜਿਹੜਾ ਜੀਓਪੋਲੀਟੀਕਲ ਜੁੜਿਆ ਹੋਇਆ, ਕਿਉਂਕਿ ਇਹਦੇ ਨਾਲ ਧੜੇ ਬਦਲ ਰਹੇ ਆ। ਪਾਕਿਸਤਾਨ ਅਤੇ ਸਾਊਦੀ ਅਰਬ ਪਹਿਲਾਂ ਇੰਨੇ ਲਾਗੇ ਨਹੀਂ ਸੀ, ਹਾਲਾਂਕਿ ਦੋਨੇ ਹੀ ਇਹ ਮੁਸਲਮਾਨ ਮੁਲਕ ਆ ਤੇ ਸਾਊਦੀ ਅਰਬ ਦੇ ਕੋਲ ਤੇਲ ਬਹੁਤ ਆ, ਪੈਸਾ ਬਹੁਤ ਆ, ਪਾਕਿਸਤਾਨ ਦੇ ਕੋਲ ਮੈਨ ਪਾਵਰ ਬਹੁਤ ਆ। ਇਹ ਅੱਡ ਅੱਡ ਹੋ ਕੇ ਚੱਲਦੇ ਰਹੇ ਆ ਤੇ ਪਰ ਹੁਣ ਜਿਹੜਾ ਰੱਖਿਆ ਸਮਝੌਤਾ ਆ ਤੇ ਉਹਦੀਆਂ ਸ਼ਰਤਾਂ ਆ, ਉਹਨਾਂ ਨੇ ਦੁਨੀਆ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਆ। ਸੋ ਇਹਦੀ ਜਿਹੜੀ ਸਭ ਤੋਂ ਵੱਡੀ ਸ਼ਰਤ ਇਹ ਰੱਖੀ ਗਈ ਹੈ ਕਿ ਦੋਹਾਂ ਦੇਸ਼ਾਂ ਦੇ ਉੱਤੇ ਕਿਸੇ ਤੇ ਵੀ ਜਦੋਂ ਹਮਲਾ ਹੋਇਆ ਤੇ ਉਹਨੂੰ ਦੋਹਾਂ ਮੁਲਕਾਂ ਵਿਰੁੱਧ ਹਮਲਾ ਸਮਝਿਆ ਜਾਊਗਾ। ਸੋ ਮਤਲਬ ਜੇਕਰ ਕੱਲ੍ਹ ਨੂੰ ਸਾਊਦੀ ਅਰਬ ਤੇ ਕੋਈ ਹਮਲਾ ਹੁੰਦਾ ਤੇ ਪਾਕਿਸਤਾਨ ਉਹਦੀ ਮਦਦ ਕਰੂਗਾ, ਤੇ ਜੇ ਪਾਕਿਸਤਾਨ ਤੇ ਕੋਈ ਹਮਲਾ ਹੁੰਦਾ ਤਾਂ ਫਿਰ ਸਾਊਦੀ ਅਰਬ ਉਹਦੀ ਮਦਦ ਕਰੂਗਾ। ਸੋ ਇਹ ਸਮਝੌਤੇ ਦੇ ਉੱਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਅਤੇ ਸਾਊਦੀ ਅਰਬ ਦੇ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਦੇ ਦਸਤਖਤ ਕੀਤੇ ਗਏ ਆ। ਸੋ ਇਸ ਸਮਝੌਤੇ ਨੇ ਭਾਰਤ ਦੀ ਚਿੰਤਾ ਵਧਾ ਦਿੱਤੀ ਹੈ। ਦੇਸ਼ ਵਿਦੇਸ਼ ਵਿੱਚ ਫੈਲੇ ਜਿਹੜੇ ਭਾਰਤੀ ਡਿਪਲੋਮੈਟਸ ਨੇ, ਰੱਖਿਆ ਮਾਹਰ ਨੇ, ਉਹ ਕਹਿੰਦੇ ਵੀ ਭਾਰਤ ਵਾਸਤੇ ਬੜੀ ਇਹ ਨੈਗੇਟਿਵ ਡਿਵੈਲਪਮੈਂਟ ਆ। ਇਹਦੇ ਨਾਲ ਕਈ ਸਵਾਲੀਆ ਚਿੰਨ੍ਹ ਲੱਗਦੇ ਆ। ਨਵੀਂ ਦਿੱਲੀ ਨੂੰ ਸਾਊਦੀ ਅਰਬ ਦੇ ਨਾਲ ਆਪਣੇ ਜਿਹੜੇ ਸਬੰਧ ਆ ਉਹਨਾਂ ਦਾ ਦੁਬਾਰਾ ਮੁਲਾਂਕਣ ਕਰਨਾ ਪਊਗਾ, ਸਾਵਧਾਨੀ ਵਰਤਣੀ ਪਊਗੀ ਵੀ ਕਿੱਥੇ ਗਲਤੀ ਹੋਈ ਆ ਕਿ ਸਾਊਦੀ ਅਰਬ ਜਿਹੜਾ ਕਿ ਭਾਰਤ ਦਾ ਪਰਮ ਮਿੱਤਰ ਸੀਗਾ, ਉਹ ਜਾ ਕੇ ਪਾਕਿਸਤਾਨ ਨਾਲ ਅਜਿਹਾ ਸਮਝੌਤਾ ਕਿਵੇਂ ਕਰ ਗਿਆ। ਸੋ ਇਹ ਸਮਝੌਤਾ ਕਤਰ ਦੇ ਵਿੱਚ ਹਮਾਸ ਲੀਡਰਸ਼ਿਪ ਦੇ ਉੱਤੇ ਇਜ਼ਰਾਈਲੀ ਹਮਲੇ ਤੋਂ ਬਾਅਦ ਜਿਹੜਾ ਕੀਤਾ ਗਿਆ ਆ, ਕੁਝ ਦਿਨਾਂ ਬਾਅਦ ਹੀ ਇਸ ਸਮਝੌਤੇ ਨੂੰ ਅੰਜਾਮ ਦਿੱਤਾ ਗਿਆ ਆ। ਸੋ ਇਹਦੇ ਵਿੱਚ ਸਾਊਦੀ ਅਰਬ ਕੀ ਸੰਦੇਸ਼ ਦੇਣਾ ਚਾਹੁੰਦਾ, ਉਹ ਗੱਲ ਸਮਝਣੀ ਪਊਗੀ। ਜਿਸ ਤਰ੍ਹਾਂ ਇਜ਼ਰਾਈਲ ਨੇ ਅਮਰੀਕਾ ਦੇ ਪਿੱਠੂ ਕਤਰ ਦੇ ਉੱਤੇ ਹਮਲਾ ਕਰ ਦਿੱਤਾ, ਹਾਲਾਂਕਿ ਕਤਰ ਜਿਹੜਾ ਆ ਅਮਰੀਕਾ ਦਾ ਪਿੱਠੂ ਆ, ਅਮਰੀਕਾ ਦੇ ਨਾਲ ਰਲ ਕੇ ਚੱਲਦਾ ਆ, ਪਰ ਫਿਰ ਵੀ ਇਜ਼ਰਾਈਲ ਨੇ ਉੱਤੇ ਹਮਲਾ ਕਰ ਦਿੱਤਾ। ਉਹ ਤੋਂ ਬਾਅਦ ਮਿਡਲ ਈਸਟ ਵਿੱਚ ਸਵਾਲ ਜਿਹੜਾ ਪੈਦਾ ਹੋਇਆ ਵੀ ਕੀ ਅਸੀਂ ਸੇਫ ਹਾਂ? ਹੁਣ ਸਾਊਦੀ ਅਰਬ ਜਿਹੜਾ ਆ ਉਹ ਵੀ ਅਮਰੀਕਾ ਦਾ ਇੱਕ ਪਿੱਠੂ ਮੁਲਕ ਆ, ਬੜਾ ਮਿੱਤਰਚਾਰਾ ਆ ਅਮਰੀਕਾ ਦੇ ਨਾਲ। ਉਹਨਾਂ ਨੂੰ ਇਹ ਡਰ ਪੈ ਗਿਆ ਕਿ ਕੱਲ੍ਹ ਨੂੰ ਜੇ ਕਤਰ ਤੇ ਹਮਲਾ ਹੋਇਆ, ਸਾਡੇ ਤੇ ਵੀ ਹੋ ਸਕਦਾ ਆ। ਸੋ ਇਸ ਕਰਕੇ ਉਹਨਾਂ ਨੇ ਪਾਕਿਸਤਾਨ ਦੇ ਨਾਲ ਸਮਝੌਤਾ ਕੀਤਾ, ਜਿਹੜਾ ਕਿ ਇੱਕ ਨਿਊਕਲੀਅਰ ਸਮਰੱਥ ਪਾਵਰ ਹੈਗੀ ਹੈ ਜੀ। ਸੋ ਉਹਨਾਂ ਨੇ ਜਿਹੜਾ ਕਿ ਇਸਲਾਮਿਕ ਮੁਲਕ ਅਜਿਹਾ ਜਿਹਦੇ ਕੋਲ ਇੱਕੋ ਇੱਕ ਇਸਲਾਮਿਕ ਮੁਲਕ ਜਿਹਦੇ ਕੋਲ ਪਰਮਾਣੂ ਬੰਬ ਆ, ਤਕੜੀ ਫੌਜੀ ਸਮਰੱਥਾ ਆ, ਹਰ ਤਰ੍ਹਾਂ ਦੇ ਹਥਿਆਰ ਹੈਗੇ ਆ ਤੇ ਹਾਲ ਹੀ ਦੇ ਵਿੱਚ ਉਹ ਆਪਣੇ ਹਥਿਆਰਾਂ ਦਾ ਪ੍ਰਦਰਸ਼ਨ ਚੀਨ ਦੀ ਮਦਦ ਨਾਲ ਕਰਕੇ ਚੁੱਕੇ ਆ। ਸੋ ਉਹਨਾਂ ਦੇ ਨਾਲ ਸਮਝੌਤਾ ਕੀਤਾ। ਪਾਕਿਸਤਾਨ ਇਸਲਾਮੀ ਮੁਲਕਾਂ ਦੇ ਵਿੱਚ ਇਹਦੇ ਨਾਲ ਹੋਰ ਪਾਵਰਫੁਲ ਹੋਊਗਾ ਜਦੋਂ ਸਾਊਦੀ ਅਰਬ ਦਾ ਪੈਸਾ ਉਹਦੇ ਮਗਰ ਆਣ ਕੇ ਖੜ੍ਹ ਗਿਆ।
ਦੂਜੇ ਪਾਸੇ ਦੁਨੀਆ ਦੇ ਵਿੱਚ ਹਥਿਆਰਾਂ ਦਾ ਬਾਜ਼ਾਰ ਅਤੇ ਤੇਲ ਦੀ ਸਪਲਾਈ ਵੀ ਪ੍ਰਭਾਵਿਤ ਹੋ ਸਕਦੀ ਹੈ। ਹੁਣ ਹੋਣਾ ਇਹ ਹੈ ਕਿ ਪਾਕਿਸਤਾਨ ਦੀ ਫੌਜੀ ਜਿਹੜੀ ਤਾਕਤ ਆ, ਉਹ ਵਧਾਉਣ ਦੇ ਵਿੱਚ ਸਾਊਦੀ ਅਰਬ ਨਿਵੇਸ਼ ਕਰੂਗਾ ਤੇ ਇਹਦੇ ਨਾਲ ਭਾਰਤ ਨੂੰ ਚਿੰਤਾ ਹੋਣੀ ਹੀ ਹੋਣੀ ਹੈ, ਕਿਉਂਕਿ ਸਾਊਦੀ ਅਰਬ ਭਾਰਤ ਦਾ ਬਹੁਤ ਵੱਡਾ ਮਿੱਤਰ ਰਿਹਾ ਆ। ਭਾਰਤ ਵੱਡੀ ਪੱਧਰ 'ਤੇ ਸਾਊਦੀ ਅਰਬ ਕੋਲੋਂ ਤੇਲ ਖਰੀਦਦਾ ਆ ਤੇ ਜੇਕਰ ਉਹ ਪਾਕਿਸਤਾਨ ਵੱਲ ਨੂੰ ਜਾਂਦਾ ਤਾਂ ਇਹਨਾਂ ਦੀ ਅਰਥ ਵਿਵਸਥਾ ਜਿਹੜੀ ਭਾਰਤ ਦੀ ਆ, ਉਹਦੇ 'ਤੇ ਸਵਾਲੀਆ ਨਿਸ਼ਾਨ ਲੱਗਦੇ ਆ। ਭਾਰਤ ਦੀ ਇੱਕ ਵੱਡੀ ਚਿੰਤਾ ਇਹ ਵੀ ਹੈ ਕਿ ਕਿੱਥੇ ਤਾਂ ਪਾਕਿਸਤਾਨ ਨੂੰ ਇੱਕ ਨੰਗ, ਭਿਖਾਰੀ ਤੇ ਖਤਮ ਹੋ ਚੁੱਕਾ ਮੁਲਕ ਸਮਝਦੇ ਸੀਗੇ। ਦੁਨੀਆ ਦੇ ਵਿੱਚ ਵੀ ਇਸੇ ਤਰੀਕੇ ਦਾ ਪ੍ਰਚਾਰ ਕੀਤਾ ਜਾਂਦਾ ਸੀਗਾ ਕਿ ਪਾਕਿਸਤਾਨ ਵਰਲਡ ਮੈਪ ਦੇ ਉੱਤੇ ਆਈਸੋਲੇਟ ਹੋ ਚੁੱਕਾ ਆ, ਇਕੱਲਾ ਰਹਿ ਗਿਆ ਆ। ਪਰ ਜੋ ਨੁਕਸਾਨ ਪਾਕਿਸਤਾਨ ਨੇ ਚੀਨੀ ਹਥਿਆਰਾਂ ਦੇ ਨਾਲ ਹਾਲ ਹੀ ਦੇ ਵਿੱਚ ਹੋਈ ਜੰਗ 'ਚ ਭਾਰਤ ਦਾ ਕੀਤਾ ਆ, ਉਹ ਘੱਟੋ ਘੱਟ ਭਾਰਤ ਨੂੰ ਗਰਾਊਂਡ ਰਿਐਲਿਟੀ ਦਾ ਪਤਾ ਆ, ਜਿਹੜੀਆਂ ਅੰਦਰੂਨੀ ਰਿਪੋਰਟਾਂ ਆ, ਜੋ ਅਸਲ ਸੱਚਾਈ ਆ, ਉਹ ਭਾਰਤ ਨੂੰ ਚੰਗੀ ਤਰ੍ਹਾਂ ਪਤਾ ਆ। ਸੋ ਉਹ 'ਤੇ ਪਰਦਾ ਨਹੀਂ ਪਾਇਆ ਜਾ ਸਕਦਾ ਤੇ ਇਹ ਜਿਹੜੀ ਅਹਿਮੀਅਤ ਮਿਲ ਰਹੀ ਆ ਪਾਕਿਸਤਾਨ ਨੂੰ ਏਡੀ ਵੱਡੀ ਪੱਧਰ ਦੇ ਉੱਤੇ, ਉਹ ਭਾਰਤ ਲਈ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਆ। ਕਦੇ ਟਰੰਪ ਜਿਹੜੇ ਉੱਥੋਂ ਦੇ ਫੌਜ ਮੁਖੀ ਨੂੰ ਸੱਦ ਕੇ ਡਿਨਰ ਕਰਾ ਰਹੇ ਆ, ਕਦੀ ਲੰਚ ਕਰਾ ਰਹੇ ਆ, ਕਦੀ ਚੀਨ ਵਾਲੇ ਉੱਥੋਂ ਦੇ ਫੌਜ ਮੁਖੀ ਨੂੰ ਸੱਦ ਰਹੇ ਆ, ਕਦੀ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਸੱਦ ਰਹੇ ਆ, ਤੇ ਹੁਣ ਸਾਊਦੀ ਅਰਬ ਨੇ ਜਾ ਕੇ ਜਿਹੜਾ ਸਮਝੌਤਾ ਕਰ ਦਿੱਤਾ, ਇਹ ਸਭ ਤੋਂ ਵੱਡੀ ਗੱਲ ਦੁੱਖ ਦੀ ਜਿਹੜੀ ਆ ਭਾਰਤ ਵਾਸਤੇ ਹੈਗੀ ਆ। ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਕਲੌਜ਼ ਪਾਈ ਗਈ ਆ ਕਿ ਦੋਹਾਂ ਵਿੱਚੋਂ ਕਿਸੇ ਵੀ ਮੁਲਕ ਤੇ ਹਮਲਾ ਦੋਵਾਂ ਮੁਲਕਾਂ ਤੇ ਹਮਲਾ ਸਮਝਿਆ ਜਾਊਗਾ, ਉਹ ਭਾਰਤ ਵਾਸਤੇ ਨੁਕਸਾਨਦੇਹ ਆ, ਕਿਉਂਕਿ ਭਾਰਤੀ ਹੁਣ ਤੱਕ ਇਹੀ ਕਹਿੰਦੇ ਆਏ ਆ ਕਿ ਅਸੀਂ ਪਾਕਿਸਤਾਨ ਤੇ ਕਿਸੇ ਵੀ ਵੇਲੇ ਹਮਲਾ ਕਰ ਸਕਦੇ ਹਾਂ, ਤੇ ਹੁਣ ਜੇਕਰ ਪਾਕਿਸਤਾਨ ਤੇ ਹਮਲਾ ਉਹ ਕਰਦੇ ਆ ਤੇ ਇਹਨੂੰ ਸਾਊਦੀ ਅਰਬ ਦੇ ਉੱਤੇ ਹਮਲਾ ਵੀ ਸਮਝੌਤੇ ਦੇ ਹਿਸਾਬ ਮੰਨਿਆ ਜਾਊਗਾ। ਸੋ ਇਸ ਕਰਕੇ ਭਾਰਤੀ ਡਿਪਲੋਮੈਟਸ ਦੀ, ਭਾਰਤੀ ਆਗੂਆਂ ਦੀ, ਰੱਖਿਆ ਮਾਹਰਾਂ ਦੀ ਨੀਂਦ ਉੱਡੀ ਹੋਈ ਆ। ਬਾਕੀ ਇਹਦਾ ਦੂਜਾ ਪਾਸਾ ਵੀ ਆ। ਕੁਝ ਮਾਹਰ ਇਹਨੂੰ ਅਮਰੀਕਾ ਦੀ ਵੱਡੀ ਗੇਮ ਦਾ ਹਿੱਸਾ ਦੇਖ ਰਹੇ ਆ। ਉਹਨਾਂ ਦਾ ਕਹਿਣਾ ਕਿ ਇਸ ਸਮਝੌਤੇ ਦਾ ਇੱਕੋ ਇੱਕ ਮਕਸਦ ਜਿਹੜਾ ਆ, ਸਾਊਦੀ ਅਰਬ ਨੂੰ ਪਾਕਿਸਤਾਨ ਦੇ ਨਾਲ ਜੋੜ ਕੇ ਭਾਰਤ ਤੇ ਦਬਾਅ ਵਧਾਉਣਾ ਆ, ਕਿਉਂਕਿ ਭਾਰਤ ਵਾਸਤੇ ਅਮਰੀਕਾ ਚਾਹੁੰਦਾ ਆ ਕਿ ਮੁੜ ਕੇ ਉਹ ਸਾਡੀ ਲੌਬੀ ਦੇ ਵਿੱਚ ਆਵੇ, ਅਮਰੀਕਾ ਦੀਆਂ ਸ਼ਰਤਾਂ ਮੰਨੇ ਜਿਨ੍ਹਾਂ ਤੋਂ ਉਹ ਬਾਗੀ ਹੋ ਰਹੇ ਆ। ਸੋ ਇਸ ਕਰਕੇ ਭਾਰਤ ਦੀ ਬਾਂਹ ਮਰੋੜਨ ਵਾਸਤੇ ਸਾਊਦੀ ਅਰਬ ਨੂੰ ਮੋਹਰੇ ਲਾ ਕੇ ਕਦਮ ਚੁੱਕਿਆ ਗਿਆ ਆ ਤਾਂ ਕਿ ਭਾਰਤ ਮੁੜ ਅਮਰੀਕੀ ਖੇਮੇ ਦੇ ਵਿੱਚ ਆ ਜਾਵੇ। ਸੋ ਇਹ ਗੱਲਾਂ ਬਾਤਾਂ ਜਿਹੜੀਆਂ ਜੀ ਚੱਲ ਰਹੀਆਂ ਇਸ ਵੇਲੇ ਦੁਨੀਆ ਪੱਧਰ ਦੇ ਉੱਤੇ, ਜਿਹਨੇ ਕਿ ਜੀਓ ਪੋਲਿਟਿਕਸ ਗਾਹਾਂ ਜਾ ਕੇ ਚੇਂਜ ਕਰਨੀ ਆ, ਤੇ ਇਹਦੇ ਉੱਤੇ ਨਾਲ ਦੀ ਨਾਲ ਜਿਹੜੀ ਨਜ਼ਰ ਰੱਖਣੀ ਬੜੀ ਜ਼ਰੂਰੀ ਆ, ਕਿਉਂਕਿ ਅਕਸਰ ਅਸੀਂ ਛੋਟੀਆਂ ਖਬਰਾਂ ਦੇ ਵਿੱਚ ਵੱਡੇ ਮੁੱਦੇ ਜਿਹੜੇ ਆ ਉਹ ਗਵਾ ਬਹਿੰਦੇ ਆ। ਅਖੀਰ ਦੇ ਵਿੱਚ ਗੱਲਬਾਤ ਕਰੀਏ ਆਪਾਂ Punjab ਦੇ ਆਮ ਆਦਮੀ ਪਾਰਟੀ, ਜਿਹਨੂੰ ਆਪਾਂ ਇਨਕਲਾਬੀਆਂ ਦੀ ਪਾਰਟੀ ਕਹਿੰਦੇ ਆ, ਉਹਦੇ ਵਿਧਾਇਕ ਜਿਹੜੇ ਬਾਗੀ ਹੋ ਚੁੱਕੇ ਆ ਹਰਮੀਤ ਸਿੰਘ ਪਠਾਨ ਮਾਜਰਾ ਦੀ। ਹਰਮੀਤ ਸਿੰਘ ਪਠਾਨ ਮਾਜਰਾ ਨਾ ਹੋ ਗਿਆ, ਵੀਰੱਪਨ ਹੋ ਗਿਆ ਵੀ ਜਿਹੜਾ Punjab ਪੁਲਿਸ ਨੂੰ ਲੱਭ ਹੀ ਨਹੀਂ ਰਿਹਾ। ਵੀਰੱਪਨ ਜਿਹੜਾ ਕਿ ਚੰਦਨ ਦੀ ਲੱਕੜੀ ਦਾ ਇੱਕ ਬਹੁਤ ਵੱਡਾ ਸਮਗਲਰ ਸਾਊਥ ਦੇ ਵਿੱਚ, ਜਿਹੜਾ ਕਿ ਕਈ ਸੂਬਿਆਂ ਦੀ ਪੁਲਿਸ ਨੂੰ ਲੱਭ ਨਹੀਂ ਸੀ ਰਿਹਾ, ਨੈਟਫਲਿਕਸ 'ਤੇ ਉਹਦੀ ਸੀਰੀਜ਼ ਵੀ ਬਣੀ ਹੋਈ ਆ, ਉਹ ਗੱਲ ਪਠਾਨ ਮਾਜਰਾ ਦੇ ਉੱਤੇ ਢੁੱਕ ਰਹੀ ਆ ਕਿ ਹਰਿਆਣੇ ਵਾਲੇ ਕਹਿੰਦੇ ਅਸੀਂ ਵੀ ਲੱਭ ਰਹੇ ਹਾਂ, Punjab ਵਾਲੇ ਕਹਿੰਦੇ ਅਸੀਂ ਵੀ ਲੱਭ ਰਹੇ ਹਾਂ, ਚੰਡੀਗੜ੍ਹ ਵਾਲੇ ਵੀ ਲੱਭ ਰਹੇ ਆ, ਪਰ ਪਠਾਨ ਮਾਜਰਾ ਕਿੱਥੇ ਚਲ ਗਿਆ, ਪਤਾਲ ਵਿੱਚ ਚਲ ਗਿਆ ਜਾਂ ਅਸਮਾਨ ਚਲੇ ਗਿਆ, ਉਹਦਾ ਪਤਾ ਨਹੀਂ ਲੱਗ ਰਿਹਾ। ਸੋ ਪੱਤਰਕਾਰ ਪੁੱਛਣ ਗਏ ਪੁਲਿਸ ਵਾਲਿਆਂ ਨੂੰ ਵੀ ਪਠਾਨ ਮਾਜਰਾ ਜਿਹੜਾ ਫੜ ਕਿਉਂ ਨਹੀਂ ਹੋ ਰਿਹਾ, ਤੇ ਅੱਗਿਓਂ ਡੀਆਈਜੀ ਪਟਿਆਲਾ ਰੇਂਜ ਕੁਲਦੀਪ ਸਿੰਘ ਚਾਹਲ ਹੋਣੀ ਕਹਿੰਦੇ ਵੀ ਸਾਡੀ ਮੇਰੀ ਅਗਵਾਈ ਦੇ ਵਿੱਚ ਜਿਹੜੀ ਆ ਪੁਲਿਸ ਅਧਿਕਾਰੀਆਂ ਦੀ ਇੱਕ ਮੀਟਿੰਗ ਹੋਈ ਆ, ਇਹਦੇ ਵਿੱਚ ਪਟਿਆਲਾ ਦਾ ਐਸਐਸਪੀ ਵਰੁਣ ਸ਼ਰਮਾ, ਸੰਗਰੂਰ ਦਾ ਐਸਐਸਪੀ ਸਰਤਾਜ ਸਿੰਘ ਚਾਹਲ, ਬਰਨਾਲਾ ਦਾ ਐਸਐਸਪੀ ਸਰਫਰਾਜ਼ ਆਲਮ, ਮਲੇਰਕੋਟਲਾ ਦਾ ਐਸਐਸਪੀ ਗਗਨਜੀਤ ਸਿੰਘ ਅਤੇ ਕਈ ਹੋਰ ਸੀਨੀਅਰ ਪੁਲਿਸ ਅਧਿਕਾਰੀ ਸ਼ਾਮਲ ਹੋਏ ਆ। ਤੇ ਅਸੀਂ ਇਕੱਠੇ ਹੋ ਕੇ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਠਾਨ ਮਾਜਰਾ ਜਿਹੜਾ ਆ ਫੜਿਆ ਕਿਉਂ ਨਹੀਂ ਜਾ ਰਿਹਾ, ਪਠਾਨ ਮਾਜਰਾ ਕਿੱਥੇ ਆ। ਸੋ ਮਤਲਬ ਕਿ ਪੱਤਰਕਾਰ ਪੁੱਛਣ ਗਏ ਸੀਗੇ ਪੁਲਿਸ ਅਧਿਕਾਰੀਆਂ ਨੂੰ ਵੀ ਪਠਾਨ ਮਾਜਰਾ ਕਿਉਂ ਨਹੀਂ ਫੜ ਹੋ ਰਿਹਾ, ਤੇ ਪੁਲਿਸ ਅਧਿਕਾਰੀ ਮੂਹਰੇ ਪੱਤਰਕਾਰਾਂ ਨੂੰ ਪੁੱਛ ਰਹੇ ਆ ਕਿ ਪਠਾਨ ਮਾਜਰਾ ਕਿਉਂ ਨਹੀਂ ਫੜ ਹੋ ਰਿਹਾ। ਸੋ ਲੱਗਦਾ ਇਹ ਪਠਾਨ ਮਾਜਰਾ ਨੂੰ ਫੜਾਉਣ ਦਾ ਕੰਮ ਵੀ ਕਿਸੇ ਪੱਤਰਕਾਰ ਨੂੰ ਹੀ ਕਰਨਾ ਪੈਣਾ ਹੈ, ਕਿਉਂਕਿ ਪੁਲਿਸ ਉਲਟਾ ਪੱਤਰਕਾਰਾਂ ਨੂੰ ਹੀ ਸਵਾਲ ਕਰ ਰਹੀ ਹੈ। ਸੋ ਪਠਾਨ ਮਾਜਰਾ ਲੱਭ ਨਹੀਂ ਜੀ ਰਿਹਾ। ਆਪਾਂ ਇੱਥੇ ਹੀ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।